ਤੋ ਲਓ ਜੀ, ਅੱਜ ਅਸੀਂ ਜੋਤੀ ਕੋਲ ਆਏ ਆ ਔਰ ਮਹਿਫਲ ਸ਼ੁਰੂ ਕਰਨ ਲੱਗੇ ਆ। ਤੇ ਸਾਡੇ ਜੋਤੀ ਜੀ, Jyoti Nooran ਜੀ, ਜੋਤੀ ਮੀਰ ਜੀ, ਔਰ ਅੱਜ ਆਏ ਆ ਵੈਸੇ ਚਾਅ ਨਾਲ ਥੋੜੀ ਜੀ ਮਹਿਫਲ ਸ਼ੁਰੂ ਕੀਤੀ ਹੈ। ਸਾਹਿਲ ਮੀਰ ਜੀ ਤਬਲੇ ਤੇ ਆ ਔਰ ਇੱਧਰ ਜੋਤੀ ਦੀ ਮੰਮੀ ਬੈਠੀ ਹੈ ਤੇ ਤੁਹਾਨੂੰ ਮੇਰਾ ਵੀ ਪਤਾ ਹੀ ਹੈ। ਤੇ ਇੱਧਰ ਸਾਡੇ ਬੱਚੇ ਬੈਠੇ ਨੇ, ਰਿਸ਼ੀ ਜੀ ਉਧਰ, ਕੀ ਨਾਂ ਇਹਦਾ, ਅਭੀ ਜੀ ਬੈਠੇ ਨੇ ਤੇ ਅੱਗ ਵੀ ਸੇਕ ਰਹੇ ਨਾਲ ਨਾਲ, ਠੰਡ ਬਹੁਤ ਆ। ਤੇ ਲਓ ਜੀ, ਇੱਕ ਨਵੀਂ ਕੰਪੋਜੀਸ਼ਨ ਉਹ ਪਹਿਲਾਂ ਗਾਈ ਵੀ ਆ ਥੋੜੀ ਜੀ ਤੇ ਫਿਰ ਹੁਣ ਫਿਰ ਸ਼ੁਰੂ ਕਰਨ ਲੱਗੇ ਆ। ਤੋ ਲਓ ਜੀ, ਇਹ ਬੇਟੀ ਮੇਰੀ ਆ, ਹੋ ਹੀ ਜਾਂਦਾ, ਬਹੁਤ ਕੁਝ ਹੋ ਜਾਂਦਾ, ਪਰ ਉਹ ਪਰਿਵਾਰ ਜਿਹੜਾ ਨਾ ਨਾ ਪਰਿਵਾਰ ਹਮੇਸ਼ਾ ਇਕੱਠਾ ਹੀ ਹੁੰਦਾ ਹੁੰਦਾ, ਠੀਕ ਹੈ ਨਾ। ਪਰਿਵਾਰ ਦਾ ਕੋਈ ਸ਼ਰੀਕਾ ਨਹੀਂ ਹੁੰਦਾ ਤੇ ਕੋਈ ਵੀ ਵਿੱਚ ਆਊਟ ਨਹੀਂ ਹੁੰਦਾ, ਪਰਿਵਾਰ ਹਮੇਸ਼ਾ ਮਿਲਦਾ ਹੀ ਹੁੰਦਾ। ਔਰ ਪੰਛੀਆਂ ਤਰ੍ਹਾਂ ਹੁੰਦੇ ਬੱਚੇ, ਠੀਕ ਹੈ, ਉੱਡਣ ਚਲੇ ਗਏ ਆ, ਨਹੀਂ ਪਤਾ ਲੱਗਾ ਵਾਪਸ ਆਉਣ ਦਾ, ਤੇ ਜਦੋਂ ਪਤਾ ਲੱਗ ਗਿਆ ਫਿਰ ਉਹ ਆ ਗਏ, ਠੀਕ ਹੈ ਨਾ। ਆਪਣੇ ਆਪਣੇ ਆਲਣੇ 'ਚ ਸਾਰੇ ਸ਼ਾਮ ਨੂੰ ਆਉਂਦੇ ਨੇ ਤੇ ਇਹ ਵੀ ਆ ਗਏ, ਅਸੀਂ ਵੀ ਆ ਗਏ, ਸਾਰੇ ਹੀ ਆ ਗਏ। ਤੋ ਲਓ ਜੀ, ਤੁਹਾਡੇ ਸਾਹਮਣੇ ਅਗਰ ਕੋਈ ਗਲਤੀ ਗੁਸਤਾਖੀ ਤੇ ਉਹਦੀ ਖਿਮਾ ਚਾਹਾਂਗੇ ਤੇ ਰੱਬ ਤੁਹਾਨੂੰ ਵੀ ਰਾਜੀ ਰੱਖੇ। ਤੇ ਲਓ ਜੀ, ਸੁਣੋ ਜੀ। ਤੋ ਲਓ ਜੀ, ਸਾਡੇ ਜੋਤੀ ਜੀ, ਇੱਧਰ ਮਾਰੋ ਜੀ ਕੈਮਰਾ। ਚਾਹ ਆਪ ਬਣਾ ਕੇ ਲੈ ਕੇ ਆਏ ਨੇ ਪਿਆਉਣ ਲਈ, ਕਹਿੰਦੇ ਪਾਪਾ ਪਹਿਲੇ ਚਾਹ ਪੀਓ, ਫਿਰ ਪਕੌੜੇ ਲਿਆਂਦੇ, ਆ ਫਿਰ ਹੋਰ ਕੀ ਲਿਆਂਦਾ ਸੀ, ਫਿਰ ਇੱਕ ਚਣਿਆਂ ਦੀ ਦਾਲ ਸੀ ਬਹੁਤ ਸਵਾਦ, ਉਹ ਮੈਂ ਸਾਰੀ ਖਾ ਗਿਆ।
ਸੰਤਰੇ, ਸੰਤਰੇ।
ਸੰਤਰੇ ਲਿਆਂਦੇ, ਫਿਰ ਫਿਰ ਜੂਸ ਲਿਆਂਦਾ, ਕਾਫੀ ਕੁਝ ਲਿਆਂਦਾ।
ਬਾਕੀ ਅਸੀਂ ਆਪਦੀ ਬੇਟੀ ਦੇ ਨਾਲ ਹੈ। ਬੱਚਿਆਂ ਤੋਂ ਗਲਤੀਆਂ ਹੋ ਜਾਂਦੀਆਂ, ਮਾਂ ਪਿਓ ਵੀ ਮਾਫ ਕਰਦਾ, ਠੀਕ ਹੈ ਨਾ।
ਅੱਛਾ ਤਾਂ ਫੜਾ
ਘਰੇ ਆ ਗਈ ਮੁੜ ਕੇ, ਬਸ ਠੀਕ ਹੈ। ਆਸ਼ੀਰਵਾਦ ਦਿਓ, ਗਲਤੀਆਂ ਵੀ ਹੋ ਜਾਂਦੀਆਂ ਬੱਚਿਆਂ ਤੋਂ, ਮਾਫ ਵੀ ਸੰਗਤ ਨੇ ਕਰਨਾ। ਦੁਆਵਾਂ ਦਿਓ ਬੱਚਿਆਂ ਨੂੰ, ਬਸ ਸਾਰੇ ਇੱਕ ਥਾਂ ਤੇ ਹੋ ਜਾਣ।
ਆ ਸੱਜਣਾ ਰਲ ਇਕੱਠਿਆਂ ਬਹੀਏ ਤੇ ਵਿਛੋੜਿਆਂ ਨੂੰ ਅੱਗ ਲਾਈਏ। ਆ ਸੱਜਣਾ,
ਆ ਸੱਜਣਾ ਰਲ ਇਕੱਠਿਆਂ ਬਹੀਏ
ਵਾਹ,
ਤੇ ਵਿਛੋੜਿਆਂ ਨੂੰ ਅੱਗ ਲਾਈਏ,
ਮਨਜ਼ੂਰ ਮੀਆਂ ਗਮ ਦਿਲਾਂ ਵਿੱਚ ਵਸਦੇ, ਤੇ ਕਿਤੇ ਵਿਛੜੇ ਨਾ ਮਰ ਜਾਏ, ਤੇ ਕਿਤੇ
ਤੇ ਕਿਤੇ ਵਿਛੜੇ ਨਾ ਮਰ।
ਵਾਹ। ਇੱਕ ਡਰ ਦੁਨੀਆ ਦਾ, ਦੂਜੀ ਤਾਂਗ ਸੱਜਣਾ ਦੀ, ਹਾਂ ਤੀਜੀ ਉਮਰ ਬੀਤਦੀ ਜਾਵੇ, ਪੱਜ ਪਾਪਾ ਰੋ ਤੈਨੂੰ ਤਰਸ ਰਤਾ ਨਾ। ਹਾਂਜੀ, ਤੈਨੂੰ ਤਰਸ ਰਤਾ ਨਾ ਆਵੇ, ਪੱਜ ਪਾਪਾ ਰੋਵਾਂ। ਹਾਂਜੀ, ਇੱਥੋਂ ਲੈ ਲਓ।
ਭੱਜ ਪਾ ਰੋਵਾਂ, ਤੈਨੂੰ ਤਰਸ ਰਤਾ ਨਾ ਆਵੇ,
ਹਾਂ, ਦੇ ਦੇ ਮੌਤ ਵਿਛੋੜੇ ਨਾਲੋਂ,
ਮੇਰੀ ਮੁਸ਼ਕਲ ਹੱਲ ਹੋ ਜਾ।
ਤੇ ਮੇਰੀ ਮੁਸ਼ਕਿਲ ਹੱਲ ਹੋ ਜਾ। ਯਾਰ ਫਰੀਦ ਉੱਤੇ ਆ।
ਯਾਰ ਫਰੀਦ, ਯਾਰ ਫਰੀਦ,
ਆਹਾ
ਯਾਰ ਫਰੀਦ ਉਹਦੇ ਪੈਰ ਮੈਂ ਚੁੰਮਾਂ,
ਆਹਾ ਆਹਾ।
ਤੇ ਜਿਹੜਾ ਵਿਛੜੇ ਯਾਰ ਮਿਲਾ।
ਆਪਾਂ ਨਾ ਕੱਲ ਵਿਹਲੇ, ਕੱਲ ਆਪਾਂ ਦਰਬਾਰ ਜਾਣਾ, ਫਿਰ ਤਿਆਰ ਰਹੋ, ਠੀਕ ਹੈ? ਬਾਪੂ ਮਾਈ ਸਾਹਿਬ ਉਹ ਹੋ ਜਾਂਦਾ ਉਹਨਾਂ ਦਾ ਵੀ। ਤਨ ਦੇ ਪੋਸ਼ ਦਿਓ, ਤਨ ਦੇ ਤਨ ਦੇ ਤਨ ਦੇ ਤਨ ਦੇ ਟਿੰਗ ਡੰਡਾ ਡਿੰਗ ਡਾਣਾ ਡਿੰਗ ਡੰਡਾ ਡਿੰਗ ਡਾਣਾ ਡਿੰਗ ਡੰਡਾ ਡਿੰਗ ਡਾਣਾ ਡਿੰਗ ਡਾਣਾ।
ਤਨ ਦੇ ਪੋਸ਼ ਦੀ ਸੀ ਕੇ ਜੁੱਤੀ, ਤਨ ਦੇ ਪੋਸ਼ ਦੀ ਸੀ ਕੇ ਜੁੱਤੀ।
ਤੇ ਮੈਂ ਯਾਰ ਦੇ ਪੈਰੀ ਪਾਵਾਂ,
ਤੇ ਮੈਂ ਯਾਰ ਦੇ ਪੈਰੀ ਪਾਵਾਂ।
ਯਾਰ ਮੇਰੇ ਜੇ ਮਰਨ ਤੇ ਰਾਜ਼ੀ,
ਤੇ ਮੈਂ ਹੱਸ ਕੇ ਹੀ ਮਰ ਜਾਵਾਂ, ਤੇ ਮੈਂ ਹੱਸ ਕੇ ਹੀ ਮਰ ਜਾਵਾਂ। ਉਹ ਤਨ ਤੇ ਸੀ ਕੇ ਜੁੱਤੀ,
ਤਨ ਦੇ ਪੋਸ਼
ਸੀ ਕੇ ਜੁੱਤੀ,
ਤੇ ਮੈਂ ਯਾਰ ਦੇ ਪੈਰੀ ਪਾਵਾਂ, ਤੇ ਮੈਂ ਯਾਰ ਦੇ ਪੈਰੀ ਪਾਵਾਂ। ਯਾਰ ਮੇਰੇ ਜੇ ਮਰਨ ਤੇ ਰਾਜ਼ੀ, ਤੇ ਮੈਂ ਹੱਸ ਕੇ ਹੀ ਮਰ ਜਾਵਾਂ, ਹੱਸ ਕੇ ਹੀ ਸੀ ਕੇ ਜੁੱਤੀ। ਯਾਰ ਕਵੇ ਜੇ ਬੁੱਕ ਬੁੱਕ ਰੋ,
ਯਾਰ ਕਵੇ ਜੇ ਬੁੱਕ ਬੁੱਕ ਰੋਵਾਂ,
ਤੇ ਮੈਂ ਹੱਸ ਕੇ ਤੇ ਮੈਂ ਸੁੱਖ ਨੂੰ ਚੁੱਲ੍ਹੇ ਡਾਵਾਂ,
ਤੇ ਮੈਂ ਸੁੱਖ ਨੂੰ ਚੁੱਲ੍ਹੇ ਡਾਵਾਂ। ਯਾਰ ਕਵੇ ਜੇ ਬੁੱਕ ਬੁੱਕ ਰੋਵਾਂ, ਯਾਰ ਕਵੇ ਜੇ ਬੁੱਕ ਬੁੱਕ ਰੋਵਾਂ, ਸੁੱਖ ਨੂੰ ਚੁੱਲ੍ਹੇ ਡਾਵਾਂ।
ਤੇ ਮੈਂ ਤਨ ਦੀ ਖਾਕ
ਤਨ ਦੀ ਖਾਕ
ਬਣਾ ਕੇ ਉਹਦੀ,
ਤਨ ਦੀ ਖਾਕ ਬਣਾ ਕੇ ਉਹਦੀ,
ਰਾਵਾਂ ਵਿੱਚ ਵਿਛਾਵਾਂ,
ਰਾਵਾਂ ਵਿੱਚ ਵਿਛਾਵਾਂ।
ਹੱਡੀਆਂ ਦਾ ਮੈਂ ਸੁਰਮਾ ਕਰਕੇ,
ਹੱਡੀਆਂ ਦਾ ਮੈਂ ਸੁਰਮਾ ਕਰਕੇ,
ਤੇ ਮੈਂ ਯਾਰ ਦੀ ਅੱਖ ਵਿੱਚ।
ਪਾਵਾਂ।
ਤੇ ਮੈਂ ਯਾਰ ਦੀ ਅੱਖ ਵਿੱਚ ਪਾਵਾਂ। ਯਾਰ ਮੇਰੇ ਜੇ ਮਰਨ ਤੇ ਰਾਜ਼ੀ,
ਯਾਰ ਮੇਰੇ ਆਹਾ, ਇੱਕ ਦੋ ਤਿੰਨ ਚਾਰ।
ਤੇ ਮੈਂ ਹੱਸ ਕੇ ਹੀ ਮਰ ਜਾਵਾਂ, ਤੇ ਮੈਂ ਹੱਸ ਕੇ ਹੀ ਮਰ ਜਾਵਾਂ। ਉਹ ਤਨ ਦੇ ਪੋਸ਼ ਦੀ ਸੀ ਕੇ ਜੁੱਤੀ,
ਉਹ ਤਨ ਦੇ ਪੋਸ਼ ਸੀ ਕੇ ਜੁੱਤੀ, ਤੇ ਮੈਂ
ਤੇ ਮੈਂ ਯਾਰ ਦੇ ਪੈਰੀਂ ਪਾਵਾਂ। ਯਾਰ ਮੇਰੇ ਜੇ ਮਰਨ ਤੇ ਰਾਜ਼ੀ,
ਤੇ ਮੈਂ ਤੇ ਮੈਂ ਤੇ ਮੈਂ ਤੇ ਮੈਂ ਹੱਸ
ਤੇ ਮੈਂ ਹੱਸ ਕੇ ਹੀ ਮਰ ਜਾਵਾਂ,
ਮੈਂ
ਹੱਸ ਕੇ ਹੀ
ਜਾਵਾਂ, ਤੇ ਮੈਂ ਹੱਸ
ਕੇ ਹੀ ਮਰ ਜਾਵਾਂ,
ਮਾਂ, ਤੇ ਮੈਂ ਹੱਸ ਕੇ ਜਾਵਾਂ, ਤਨ ਦੇ ਪੋਸ਼।
ਹੀ ਮਰ
ਤੋ ਇਹ ਸਨ ਸਾਡੇ Jyoti Nooran ਜੀ
ਸਨ।
ਤੇ ਬੇਟੀ ਮੇਰੀ, ਤੇ ਬੜਾ ਹੀ ਅੱਛਾ ਲੱਗਾ।